ਵਾਤਾਵਰਨ ਨੂੰ ਮੇਰੇ ਸਾਥੀ ਕਲੀ ਦੇ ਰੂਪ ਵਿੱਚ ਇਹ ਉਸ ਦ੍ਰਿਸ਼ ਨੂੰ ਅੰਤਮ ਸਮੇਂ ਨੂੰ ਇਉਂ ਬੇਨਤੀ ਕਰਦੇ ਨੇ।
ਆਇਆ ਸੰਮਤ ਸਤਾਰਾਂ ਸੌ ਤੇ ਬੱਤੀ ਏ, ਆਇਆ ਸੰਮਤ ਸੰਮਤ ਸਤਾਰਾਂ ਸੌ ਤੇ ਬੱਤੀ ਏ ਵੀ ਦਿਨ ਹੈ ਸੀ ਵੀਰਵਾਰ ਦਾ ਗਿਆਰਾਂ ਮੱਘਰ।
ਗਿਆਰਾਂ ਮੱਘਰ ਮੱਘਰ ਸੁਦੀ ਪੰਚਮੀ, ਗਿਆਰਾਂ ਮੱਘਰ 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 ਸੁਦੀ ਪੰਚਮੀ, ਦਿੱਲੀ ਵਿੱਚ ਚੌਂਕ ਚਾਂਦਣੀ ਸਾਰੇ ਸ਼ਹਿਰ ਦਾ।
ਓ ਸਾਰੇ ਸ਼ਹਿਰ ਦਾ ਇਕੱਠ ਬੜਾ ਭਾਰਾ, ਸਾਰੇ ਸ਼ਹਿਰ ਦਾ ਸ਼ਹਿਰ ਦਾ ਇਕੱਠ ਬੜਾ ਭਾਰਾ ਵੀ ਬੰਦ ਸੀ ਬਾਜ਼ਾਰ ਆਮ ਤਾਂ ਖੂਨੀ ਸਾਕਾ ਏ।
ਸਾਕਾ ਏ ਤੱਕਣ ਸਭ ਜੋੜ ਗਏ, ਖੂਨੀ ਸਾਕਾ ਏ ਸਾਕਾ ਏ ਤੱਕਣ ਸਭ ਜੋੜ ਕੇ ਆਏ, ਕਈ ਪ੍ਰੇਮੀ ਸ਼ਹਿਰਾਂ ਦੇ ਪੈਗ ਪੀਤੇ ਸੀ।
ਓ ਪੈਗ ਪੀਤੇ ਸੀ ਦੁੰਬੇ ਵੀ ਆਏ ਖਾ ਕੇ, ਪੈਗ ਪੀਤੇ ਸੀ ਪੀਤੇ ਸੀ ਦੁੰਬੇ ਵੀ ਆਏ ਖਾ ਕੇ ਵੀ ਕਹਿੰਦੇ ਜੱਗ ਦੀਨੀ ਕਰਨਾ ਵਿੱਚ ਖੁਸ਼ੀ ਦੇ।
ਖੁਸ਼ੀ ਦੇ ਭਾਵ ਦੇ ਜੱਲੀਆਂ ਵਿੱਚ ਖੁਸ਼ੀ ਦੇ ਖੁਸ਼ੀ ਦੇ ਭਾਵ ਦੇ ਜੱਲੀਆਂ, ਕਹਿੰਦੇ ਸੁਭਾਗਾ ਬਣਿਆ ਜਿਹੜੇ ਪੰਡਤ।
ਓ ਜਿਹੜੇ ਪੰਡਤ ਦੁਖੀ ਸੀ ਕੁਝ ਆਏ, ਜਿਹੜੇ ਪੰਡਤ ਪੰਡਤ ਦੁਖੀ ਸੀ ਕੁਝ ਆਏ ਵੀ ਤੁਰਕਾਂ ਦਾ ਜ਼ੋਰ ਵੇਖ ਕੇ ਨੀਵੀਂ ਪਾਵਦੇ।
ਨੀਵੀਂ ਪਾਵੰਦੇ ਕਹੇ ਨੀ ਕੁਝ ਸਕਦੇ, ਨੀਵੀਂ ਪਾਵੰਦੇ ਪਾਵੰਦੇ ਕਹੇ ਨੀ ਕੁਝ ਸਕਦੇ, ਰਾਮ ਨੂੰ ਨੇ ਦਿਲੀ ਰੱਟਦੇ ਕਦੇ ਕਹੇ ਤੂੰ।
ਓ ਕਦੇ ਕਹਿੰਦੇ ਤੂੰ ਐ ਅੰਤਰ ਜਾਮੀ, ਕਦੇ ਕਹਿੰਦੇ ਨੇ ਕਹਿੰਦੇ ਤੂੰ ਐ ਅੰਤਰ ਜਾਮੀ ਜੀ, ਨਾਵੇਂ ਗੁਰੂ ਪੱਤ ਰੱਖ ਲਈ ਕਹੇ ਬੋਲ ਜੋ।
ਕਹੇ ਬੋਲ ਜੋ ਅਨੰਦਪੁਰ ਮੁਖ ਤੋਂ, ਕਹੇ ਬੋਲ ਜੋ ਬੋਲ ਜੋ ਅਨੰਦਪੁਰ ਮੁਖ ਤੋਂ, ਅੱਜ ਪਾਲ ਕੇ ਵਿਖਾ ਦਿਓ ਇਹਨਾਂ ਚਿਰਾਂ ਨੂੰ।
ਓਏ ਨੇ ਚਿਰਾਂ ਨੂੰ ਸ਼ਹਿਰਾਂ ਦਾ ਕਾਜੀ ਪੁੱਜਿਆ, ਇਹਨੇ ਚਿਰਾਂ ਨੂੰ ਚਿਰਾਂ ਨੂੰ ਸ਼ਹਿਰਾਂ ਦਾ ਕਾਜੀ ਪੁੱਜਿਆ ਵੀ ਲਾਲ ਜਈ ਕਿਤਾਬ ਖੋਲ ਕੇ ਮੱਥੇ ਵੱਟ ਪਾ।
ਵੱਟ ਪਾ ਰੰਗਾ ਸੋਚ ਰਿਆ ਸੀ, ਮੱਥੇ ਵੱਟ ਪਾ ਵੱਟ ਪਾ ਰੰਗਾ ਸੋਚ ਰਿਆ ਸੀ, ਕਾਜੀ ਮੁਖੋਂ ਕਹਿੰਦਾ ਬੋਲ ਕੇ ਨਾਲ ਤੇਗ ਦੇ।
ਓ ਨਾਲ ਤੇਗ ਝਟਕਾਓ ਛਰਾ ਦੱਸਦੀ, ਨਾਲ ਤੇਗ ਦੇ, ਨਾਲ ਤੇਗ ਝਟਕਾਓ ਛਰਾ ਦੱਸਦੀ ਵੀ ਜਲਦੀ ਹੁਕਮ ਹੋ ਗਿਆ ਨੌਵੇਂ ਪਾਤਸ਼ਾਹ।
ਪਾਤਸ਼ਾਹ ਪੜਨ ਮੁਖੋਂ ਬਾਣੀ, ਨੌਵੇਂ ਪਾਤਸ਼ਾਹ, ਹਾਂ ਪਾਤਸ਼ਾਹ ਪੜਨ ਮੁਖੋਂ ਬਾਣੀ, ਮਸਤ ਸਮਾਧੀ ਲਾਇ ਕੇ ਸਮਾਣੇ ਵਾਲਾ ਜੋ।
ਓ ਸਮਾਣੇ ਵਾਲਾ ਜੋ ਜਲਾਲ ਦੀਨ ਪੁੱਜਿਆ, ਸਮਾਣੇ ਵਾਲਾ ਜੋ, ਸਮਾਣੇ ਵਾਲਾ ਜੋ ਜਲਾਲ ਦੀਨ ਪੁੱਜਿਆ ਵੀ ਨੰਗੀ ਤਲਵਾਰ ਫੜ ਕੇ ਨਿਗਾਹ ਲੱਗੀ ਸੀ।
ਨਿਗਾਹ ਲੱਗੀ ਸੀ ਗੁਰਾਂ ਦੇ ਵੱਲ ਕੁੱਲ ਦੀ, ਨਿਗਾਹ ਲੱਗੀ ਸੀ, ਲੱਗੀ ਸੀ ਗੁਰਾਂ ਦੇ ਵੱਲ ਕੁੱਲ ਦੀ, ਵੇਖ ਕੇ ਤੁਰਕ ਦੇ ਹੱਸਦੇ ਦੁਖੀ ਪੰਡਤ।
ਓ ਦੁਖੀ ਪੰਡਤ ਉੱਚੀ ਨਹੀਂ ਬੋਲ ਸਕਦੇ, ਦੁਖੀ ਪੰਡਤ ਪੰਡਤ ਉੱਚੀ ਨਹੀਂ ਬੋਲ ਸਕਦੇ ਵੀ ਦਿਸ ਦਾ ਧਰਮ ਮੁੱਕਿਆ ਵੇਖੋ ਗੁਰੂ ਜੀ।
ਵੇਖੋ ਗੁਰੂ ਜੀ ਰਹੇ ਸੀ ਪਾਠ ਕਰਦੇ, ਵੇਖੋ ਗੁਰੂ ਜੀ, ਹੋ ਗੁਰੂ ਜੀ ਰਹੇ ਪਾਠ ਕਰਦੇ ਆਏ ਜੋ ਧਰਮ ਰੱਖਣ ਜੜ ਮੁਗਲ।
ਓ ਜੜ ਮੁਗਲ ਰਾਜ ਦੀ ਪੁੱਟਣੀ, ਜੜ ਮੁਗਲ ਮੁਗਲ ਰਾਜ ਦੀ ਪੁੱਟਣੀ ਵੀ ਦੇ ਕੇ ਕੁਰਬਾਨੀ ਸੀਸ ਦੀ ਤੱਕ ਰਿਆ ਸੀ।
ਰਿਹਾ ਸੀ ਜਲਾਦ ਕਾਜੀ ਵੱਲ ਨੂੰ ਤੱਕ ਰਿਹਾ ਸੀ, ਹਾਂ ਤੱਕ ਰਿਹਾ ਸੀ ਜਲਾਦ ਕਾਜੀ ਵੱਲ ਨੂੰ, ਜਪ ਜੀ ਦਾ ਭੋਗ ਪੈ ਗਿਆ ਝੱਟ ਵੇਖ ਕੇ।
ਓ ਝੱਟ ਵੇਖ ਕੇ ਇਸ਼ਾਰਾ ਤੇਗ ਮਾਰੀ, ਝੱਟ ਵੇਖ ਕੇ ਵੇਖ ਕੇ ਇਸ਼ਾਰਾ ਤੇਗ ਮਾਰੀ ਵੀ ਤੇ ਧੜ ਵੱਖ ਸੀ ਸੋ ਵੱਖ ਹੋ ਗਿਆ ਆਈ ਕਹਿਰ ਦੀ।
ਆਈ ਕਹਿਰ ਦੀ ਹਨੇਰੀ ਇੱਕ ਐਸੀ, ਆਈ ਕਹਿਰ ਦੀ, ਹੋ ਕਹਿਰ ਦੀ ਹਨੇਰੀ ਇੱਕ ਐਸੀ, ਸਭ ਦੀਆਂ ਹੋਸ਼ਾਂ ਭੁੱਲੀਆਂ ਵੇਖ ਸੂਰਜ।
ਵੇਖ ਸੂਰਜ ਕਰੂਪ ਝਟ ਹੋ ਗਿਆ, ਵੇਖ ਸੂਰਜ ਸੂਰਜ ਕਰੂਪ ਝਟ ਹੋ ਗਿਆ ਵੀ ਖੁੱਲ ਗਈ ਸਮਾਧੀ ਸ਼ਿਵਾ ਦੀ ਤੀਨ ਲੋਕ ਚ।
ਲੋਕ ਚ ਤੂਫਾਨ ਐਸਾ ਆਇਆ, ਤੀਨ ਲੋਕ ਹੋ ਲੋਕ ਚ ਭੁਚਾਲ ਐਸਾ ਆਇਆ, ਜ਼ਾਲਮਾਂ ਦਾ ਦਿਲ ਕੰਬਿਆ, ਜਿਹੜੇ ਕਹਿੰਦੇ ਸੀ,
ਉਹ ਜਿਹੜੇ ਕਹਿੰਦੇ ਸੀ ਵਰਨ ਇੱਕ ਕਰਨਾ, ਜਿਹੜੇ ਕਹਿੰਦੇ ਸੀ ਕਹਿੰਦੇ ਸੀ ਵਰਨ ਇੱਕ ਕਰਨਾ ਵੀ ਨਾਵੇਂ ਗੁਰੂ ਦੀਨੀ ਕਰਕੇ, ਪਰ ਮਸਤਾ
ਮਸਤਾ ਗੁਰਾਂ ਨੇ ਹੱਠ ਛੱਡਿਆ, ਪਰ ਮਸਤਾ ਹੋ ਮਸਤਾ ਗੁਰਾਂ ਨੇ ਹੱਠ ਛੱਡਿਆ, ਥਰਾਂ ਦੀ ਜੋ ਤੇਰੇ ਅਗਨੀ ਠਾਰ ਗਏ, ਠਾਰ ਗਏ, ਸੀਸ ਦੇ ਕੇ ਡੁੱਬੀ ਹਿੰਦ ਦੇ ਬੇੜੇ ਤਾਰ।